ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ mool mantar ਦੇ ਜਾਪ ਦੀ ਸ਼ਕਤੀ ਵੇਖਣੀ ਹੈ ਤਾਂ ਤੁਸੀਂ ਜਾਪ ਕਰਦੇ ਹੋ ਤਾਂ ਉਸ ਸਮੇਂ ਤੁਸੀਂ ਜੇਕਰ ਇਹ ਤਿੰਨ ਕੰਮ ਕਰ ਲੈਂਦੇ ਹੋ ਤਾਂ ਦੇਖ ਲੈਣਾ ਸਾਧ ਸੰਗਤ ਜੀ, ਤੁਹਾਨੂੰ ਫਲ ਕਿੰਨੇ ਜਲਦੀ ਪ੍ਰਾਪਤ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਾਤਸ਼ਾਹ ਜੀ ਦੀ ਮਿਹਰ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹੋ ਜਾਵੇ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ mool mantar ਜਾਪ, ਕਿ mool mantar ਜੀ ਦਾ ਜਾਪ ਤਾਂ ਆਪਾਂ ਜੋ ਵੀ ਮਨੁੱਖ ਕਰਦੇ ਹਾਂ ਉਹ ਰੋਜ਼ਾਨਾ ਹੀ ਇਹ ਕੰਮ ਨਾਲ ਕਰਨੇ ਸ਼ੁਰੂ ਕਰ ਦੇਣ ਤਾਂ ਦੇਖਣਾ ਦਿਨਾਂ ਵਿੱਚ ਹੀ ਉਹਨਾਂ ਦੇ ਵਾਰੇ ਨਿਆਰੇ ਹੋ ਜਾਣਗੇ, ਉਹਨਾਂ ਦੀ ਕਿਸਮਤ ਤੇ ਭਾਗ ਹੀ ਬਦਲ ਜਾਣਗੇ। ਸਾਡੇ ਉੱਤੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਬਰਕਤ ਵਰਤਣੀ ਸ਼ੁਰੂ ਹੋ ਜਾਵੇਗੀ। ਤੇ ਉਹ ਕਿਹੜਾ ਕੰਮ ਹੈ ਜੋ ਆਪਾਂ mool mantar ਜੀ ਦਾ ਜਾਪ ਕਰਦੇ ਸਮੇਂ ਹੀ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਹੈ। ਇਸ ਲਈ ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਨਾ। ਸੰਗਤ ਜੀ, mool mantar ਜੀ ਦਾ ਜਾਪ ਮੇਰੇ ਪਹਿਲੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਹੈ ਅਤੇ ਜੋ ਵੀ ਮਨੁੱਖ mool mantar ਜੀ ਦਾ ਜਾਪ ਪੂਰੀ ਸ਼ਰਧਾ ਦੇ ਨਾਲ, ਪੂਰੇ ਭਰੋਸੇ ਦੇ ਨਾਲ ਕਰ ਲੈਂਦਾ ਹੈ, ਉਹਨਾਂ ਦੀ ਤਾਂ ਫਿਰ ਹਰ ਇੱਕ ਮਨੋਕਾਮਨਾ, ਹਰ ਇੱਕ ਇੱਛਾ ਪੂਰੀ ਹੋ ਜਾਂਦੀ ਹੈ। ਕਿਉਂਕਿ mool mantar ਜੀ ਦਾ ਜਾਪ ਤਾਂ ਪ੍ਰਤੱਖ ਆਪ ਹੀ ਗੁਰੂ ਨਾਨਕ ਪਾਤਸ਼ਾਹ ਜੀ ਹਨ। ਜਿਸ ਰਸਨਾ ਦੇ ਉੱਤੇ ਹਿਰਦੇ ਦੇ ਵਿੱਚ mool mantar ਜੀ ਦਾ ਜਾਪ ਵਸ ਗਿਆ, ਸਮਝੋ ਕਿ ਉਸ ਦਾ ਬੇੜਾ ਪਾਰ ਹੋ ਗਿਆ। ਪਰ ਸਾਡੇ ਵਿੱਚੋਂ ਕਈ ਮਨੁੱਖ ਇਹੋ ਜਿਹੇ ਹਨ ਜੋ ਰੋਜ਼ਾਨਾ ਹੀ mool mantar ਜੀ ਦਾ ਜਾਪ ਕਰਦੇ ਹਨ, ਪਰ ਨਾਲ ਨਾਲ ਇੱਕ ਗਲਤੀ ਕਰ ਬੈਠਦੇ ਹਨ, ਜਿਸ ਕਰਕੇ ਸਾਡੇ ਉੱਤੇ ਕਿਰਪਾ ਹੋਣੋਂ ਹਟ ਜਾਂਦੀ ਹੈ ਜਾਂ ਰੁਕ ਜਾਂਦੀ ਹੈ ਜਾਂ ਫਿਰ ਦੇਰੀ ਨਾਲ ਹੁੰਦੀ ਹੈ। ਤਾਂ ਉਹ ਆਪਾਂ ਗਲਤੀ ਬਿਲਕੁਲ ਵੀ ਨਹੀਂ ਕਰਨੀ। ਉਹ ਗਲਤੀ ਕਿਹੜੀ ਹੈ ਕਿ ਆਪਾਂ mool mantar ਜੀ ਦਾ ਜਾਪ ਕਰਦੇ ਹਾਂ, ਪਰ ਕਰਦੇ ਗਿਣਤੀਆਂ ਮਿੰਤੀਆਂ ਦੇ ਨਾਲ ਹਾਂ ਕਿ ਮੈਂ ਇੰਨੇ mool mantar ਦੇ ਜਾਪ ਕਰ ਲਏ ਹਨ ਜਾਂ ਇੰਨੇ ਕਰ ਲਏ ਹਨ। ਕਈ ਵਾਰ ਅਸੀਂ ਮਾਲਾ ਦੇ ਨਾਲ mool mantar ਦਾ ਜਾਪ ਕਰਦੇ ਹਾਂ ਤੇ ਮਾਲਾ ਦੀਆਂ ਗਿਣਤੀਆਂ ਕਰੀ ਜਾਂਦੇ ਹਾਂ। ਜੇਕਰ ਅਸੀਂ ਇਹਨਾਂ ਗਿਣਤੀਆਂ ਮਿੰਤੀਆਂ ਦੇ ਵਿੱਚ ਪਏ ਰਹੇ ਤਾਂ ਪਰਮਾਤਮਾ ਜੀ ਦੀ ਬਖਸ਼ਿਸ਼ ਸਾਡੇ ਉੱਪਰ ਕਦੇ ਵੀ ਨਹੀਂ ਹੋਵੇਗੀ। ਇਸ ਕਰਕੇ ਇਸ ਗਲਤੀ ਤੋਂ ਬਚ ਕੇ ਰਹਿਣਾ ਹੈ। ਸਾਧ ਸੰਗਤ ਜੀ, ਮਾਲਾ ਦੇ ਨਾਲ ਤਾਂ ਬਿਲਕੁਲ ਵੀ ਜਾਪ ਨਹੀਂ ਕਰਨਾ, ਕਿਉਂਕਿ ਇਸ ਦੇ ਨਾਲ ਸਾਡੀ ਕੋਈ ਵੀ ਭਾਵਨਾ ਨਹੀਂ ਬਣਦੀ।
ਅਸੀਂ ਪਾਤਸ਼ਾਹ ਜੀ ਨੂੰ ਆਪਣੇ ਕੋਲ ਮਹਿਸੂਸ ਨਹੀਂ ਕਰ ਪਾਉਂਦੇ, ਕਿਉਂਕਿ ਸਾਡਾ ਧਿਆਨ ਸਿਰਫ ਰਸਨਾ mool mantar ਜੀ ਦੇ ਜਾਪ ਉੱਤੇ ਹੀ ਹੁੰਦੀ ਹੈ, ਪਰ ਗਿਣਤੀਆਂ ਮਿਣਤੀਆਂ ਤੇ ਮਾਲਾ ਵੱਲ ਧਿਆਨ ਰਹਿੰਦਾ ਹੈ। ਸਾਡੇ ਮਨ ਤੋਂ ਇਹ ਵਿਚਾਰ ਨਹੀਂ ਨਿਕਲਦੇ। ਕਈ ਪ੍ਰਕਾਰ ਦੇ ਵਿਚਾਰ ਹੁੰਦੇ ਹਨ ਕਿ ਕਈ ਵਾਰ ਸਾਡਾ ਧਿਆਨ ਵਾਰ-ਵਾਰ ਘੜੀ ਵੱਲ ਵੇਖੀ ਜਾਂਦੇ ਹਾਂ। mool mantar ਜੀ ਦਾ ਜਾਪ ਕਰਕੇ ਆਹ ਕੰਮ ਕਰਨੇ ਬਿਲਕੁਲ ਹੀ ਬੰਦ ਕਰ ਦੇਣੇ ਚਾਹੀਦੇ ਹਨ। ਉਹ ਕੰਮ ਕਰਨਾ ਹੈ, ਭਾਵ ਕਿ ਸਾਡੇ ਕੰਮਾਂ ਵਿੱਚ ਸਾਡੇ ਕੰਮਾਂ ਦੀ ਫਿਕਰ, ਭਾਵ ਕਿ ਸਾਡੇ ਮਨ ਵਿੱਚ ਤਾਂ ਸਾਡੇ ਕੰਮਾਂ ਦੀ ਫਿਕਰ ਚੱਲ ਰਹੀ ਹੁੰਦੀ ਹੈ, ਪਰ mool mantar ਦਾ ਜਾਪ ਕਰਦੇ ਹਾਂ ਤਾਂ ਵੈਸੇ ਤਾਂ ਮਹਾਂਪੁਰਖ ਜੀ ਕਹਿੰਦੇ ਹਨ ਕਿ ਜਦੋਂ ਸਾਡੀ ਰਸਨਾ ਦੇ ਉੱਤੇ mool mantar ਜੀ ਦਾ ਜਾਪ ਆਉਂਦਾ ਹੈ ਤਾਂ ਉਹ ਆਪਣਾ ਕੰਮ ਕਰ ਹੀ ਜਾਂਦਾ ਹੈ। ਪਰ ਜੇਕਰ ਅਸੀਂ ਹਿਰਦੇ ਰਾਹੀਂ, ਭਾਵ ਕਿ ਜੇਕਰ ਅਸੀਂ ਮਨ ਰਾਹੀਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੁੜ ਰਹੇ ਹਾਂ, ਚਰਨਾਂ ਵਿੱਚ ਜੁੜੇ ਰਹਾਂਗੇ ਤਾਂ ਸਾਡੇ ਉੱਤੇ ਕਈ ਗੁਣਾ ਫਿਰ ਵੱਧ ਕਿਰਪਾ ਹੋ ਜਾਵੇਗੀ। ਤਾਂ ਇਸ ਕਰਕੇ ਜਦੋਂ ਵੀ mool mantar ਜੀ ਦਾ ਜਾਪ ਕਰਨਾ ਹੋਵੇ, ਚਾਹੇ ਘੱਟ ਕਰ ਲਓ, mool mantar ਦਾ ਜਾਪ ਕਰ ਲਓ, ਇੱਕ ਸੌ ਅੱਠ ਤੋਂ ਘੱਟ ਵੀ ਕਰ ਸਕਦੇ ਹੋ ਤੁਸੀਂ, ਪੰਜ ਵਾਰ ਵੀ ਪੜ੍ਹ ਸਕਦੇ ਹੋ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਅੰਗ ਸੰਗ ਮਹਿਸੂਸ ਕਰਕੇ ਪੜ੍ਹਨਾ ਹੈ। ਤੁਸੀਂ ਆਪਣੇ ਆਪ ਦੇ ਵਿੱਚ ਵੇਖ ਲੈਣਾ ਕਿ ਤੁਹਾਡੇ ਬੜੇ ਹੀ ਵੱਡੇ ਬਦਲਾਅ ਮਹਿਸੂਸ ਕਰੋਗੇ। ਅੱਜ ਤੋਂ ਜਦੋਂ ਵੀ mool mantar ਜੀ ਦਾ ਜਾਪ ਕਰਨਾ ਹੈ, ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਕੇ ਹੀ ਕਰਨਾ ਹੈ, ਕਿਉਂਕਿ mool mantar ਦਾ ਜਾਪ ਆਪ ਹੀ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਹਨ। ਪਰ ਜੇ ਆਪਾਂ ਇਸ ਗੱਲ ਨੂੰ ਸਮਝ ਕੇ ਕਰਾਂਗੇ ਤਾਂ ਫਿਰ ਅੱਜ ਤੋਂ ਬੜੀ ਹੀ ਸਹਿਣਸ਼ੀਲਤਾ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ mool mantar ਦਾ ਜਾਪ ਕਰਨਾ ਹੈ, ਤਾਂ ਵੇਖਣਾ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਕਿੰਨੀਆਂ ਕਿਰਪਾ ਤੇ ਬਰਕਤਾਂ ਸਾਨੂੰ ਹਾਸਲ ਹੋ ਜਾਣਗੀਆਂ, ਜੋ ਸਾਡੇ ਕੋਲੋਂ ਸੰਭਾਲਿਆਂ ਵੀ ਨਹੀਂ ਸੰਭਾਲੀਆਂ ਜਾਣਗੀਆਂ। ਕਿਉਂਕਿ mool mantar ਜੀ ਦਾ ਜਾਪ ਕਰਨ ਵਾਲੇ ਮਨੁੱਖ ਉਹਨਾਂ ਦੇ ਤਾਂ ਤਨ ਮਨ ਦੀ ਭਾਵਨਾ ਹੀ ਬਹੁਤ ਪਵਿੱਤਰ ਹੋ ਜਾਂਦੀ ਹੈ। ਪਹਿਲਾਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸਾਰੀਆਂ ਹੀ ਪਹਿਲਾਂ ਪਾਤਸ਼ਾਹ ਉਹਨਾਂ ਦੀਆਂ ਸਾਰੀਆਂ ਹੀ ਮਨੋਕਾਮਨਾਵਾਂ ਨੂੰ ਪੂਰੀਆਂ ਕਰ ਦਿੰਦੇ ਹਨ। mool mantar ਦੇ ਜਾਪ ਤੇ ਅਸੀਂ ਰੋਜ਼ਾਨਾ ਹੀ ਕਰਦੇ ਰਹਿਣਾ ਹੈ, ਪਰ ਸਿਰਫ ਗਿਣਤੀਆਂ ਮਿਣਤੀਆਂ ਵਿੱਚ ਹੀ ਨਹੀਂ ਕਰਨਾ। ਅੱਜ ਤੋਂ ਜਦੋਂ ਵੀ mool mantar ਦਾ ਜਾਪ ਕਰਨਾ ਹੈ, ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਕਰਨਾ ਹੈ। ਫਿਰ ਵੇਖਣਾ ਕਿ ਤੁਹਾਡੀ ਕਿਸਮਤ ਕਿਵੇਂ ਚਮਕ ਜਾਵੇਗੀ। ਉਸ ਤੋਂ ਬਾਅਦ ਦੂਸਰੀ ਇਹ ਗੱਲ ਹੈ ਕਿ mool mantar ਜੀ ਦਾ ਜਾਪ ਕਰਨ ਦਾ ਜੋ ਸਹੀ ਸਮਾਂ ਹੈ ਉਹ ਕਿਹੜਾ ਹੈ। ਤਾਂ ਵੇਖੋ ਜੀ, ਇੱਥੇ ਮਹਾਂਪੁਰਖ ਜੀ ਆਖਦੇ ਹਨ ਕਿ mool mantar ਦਾ ਜਾਪ ਕਰਨ ਦੇ ਲਈ ਸਾਡੇ ਉੱਪਰ ਕੋਈ ਵੀ ਪ੍ਰਕਾਰ ਦੀ ਪਾਬੰਦੀ ਨਹੀਂ ਹੈ। ਵੈਸੇ ਤਾਂ ਕਿਸੇ ਵੀ ਬਾਣੀ ਨੂੰ ਪੜ੍ਹਨ ਦੇ ਲਈ ਸਾਡੇ ਕੋਈ ਵੀ ਸਮੇਂ ਦੀ ਪਾਬੰਦੀ ਨਹੀਂ ਹੈ। ਜਦੋਂ ਵੀ ਸਾਡਾ ਦਿਲ ਕਰਦਾ ਹੈ ਅਸੀਂ mool mantar ਦਾ ਜਾਪ ਜਾਂ ਕਿਸੇ ਵੀ ਗੁਰਬਾਣੀ ਦਾ ਪਾਠ ਕਰ ਸਕਦੇ ਹਾਂ। ਪਰ ਸਾਡੇ ਜੀਵਨ ਵਿੱਚ ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ ਹੈ, ਕਿਉਂਕਿ ਅੰਮ੍ਰਿਤ ਵੇਲਾ ਜੋ ਮਨੁੱਖ ਵੀ ਸੰਭਾਲਦੇ ਹਨ ਉਹਨਾਂ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਭ ਤੋਂ ਪਹਿਲਾਂ ਕਿਰਪਾ ਹੁੰਦੀ ਹੈ।
ਕਿਉਂਕਿ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਚੌਵੀ ਘੰਟਿਆਂ ਦੇ ਵਿੱਚੋਂ ਸਾਡੇ ਕੋਲੋਂ ਸਿਰਫ ਅੰਮ੍ਰਿਤ ਵੇਲਾ ਹੀ ਮੰਗਿਆ ਹੈ ਕਿ ਅੰਮ੍ਰਿਤ ਵੇਲੇ ਦੇ ਦੋ ਤਿੰਨ ਘੰਟੇ ਜੇਕਰ ਤੁਸੀਂ ਸੰਭਾਲ ਲੈਂਦੇ ਹੋ, ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਜੁੜ ਜਾਂਦੇ ਹੋ, ਤਾਂ ਇੱਕ ਯਤਨ ਵੀ ਕਰ ਲਿਆ ਕਰੋ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀਆਂ ਬੇਅੰਤ ਕਿਰਪਾ ਤੁਹਾਡੇ ਤੇ ਹੋ ਜਾਣਗੀਆਂ। ਜੇਕਰ ਤੁਸੀਂ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓਗੇ, ਸਵੇਰੇ ਉੱਠਦਿਆਂ ਸਾਰ ਹੀ ਪਰਮਾਤਮਾ ਦਾ ਸ਼ੁਕਰਾਨਾ ਸਿੱਖ ਲੈਣਾ ਚਾਹੀਦਾ ਹੈ ਕਿ ਪਰਮਾਤਮਾ ਜੀ, ਤੁਸੀਂ ਰਾਤ ਮੇਰੀ ਸੁੱਖਾਂ ਦੀ ਬਤੀਤ ਕਰਵਾਈ ਹੈ ਤੇ ਦਿਨ ਵੇਲੇ ਵੀ ਤੁਸੀਂ ਮੇਰੇ ਸਿਰ ਤੇ ਆਪਣੀ ਕਿਰਪਾ ਭਰੇ ਹੱਥ ਨੂੰ ਰੱਖ ਦੇਣਾ ਹੈ ਤਾਂ ਕਿ ਮੇਰਾ ਦਿਨ ਵੀ ਰਾਤ ਦੇ ਵਾਂਗ ਬਹੁਤ ਚੰਗਾ ਬਤੀਤ ਹੋ ਜਾਵੇ। ਨਾਲ ਹੀ ਤੁਸੀਂ ਅੰਮ੍ਰਿਤ ਵੇਲੇ ਨੂੰ ਸੰਭਾਲਣਾ ਹੈ। ਤਾਂ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਕੋਸ਼ਿਸ਼ ਕਰਨੀ ਹੈ ਕਿ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹੀਏ, ਅੰਮ੍ਰਿਤ ਵੇਲੇ ਹੀ mool mantar ਦਾ ਜਾਪ ਕਰੀਏ। ਪਰ ਜੇ ਕਿਸੇ ਕਾਰਨ ਕਰਕੇ ਅਸੀਂ ਅੰਮ੍ਰਿਤ ਵੇਲਾ ਨਹੀਂ ਉੱਠ ਪਾ ਰਹੇ ਜਾਂ ਅੰਮ੍ਰਿਤ ਵੇਲੇ ਉੱਠਦੇ ਤਾਂ ਜ਼ਰੂਰ, ਪਰ ਸਾਡੇ ਬਾਕੀ ਕੰਮ ਧੰਦੇ ਬਹੁਤ ਜ਼ਿਆਦਾ ਹੁੰਦੇ ਹਨ, ਅਸੀਂ ਉੱਠਦੇ ਸਾਰ ਹੀ ਕੰਮ ਧੰਦਿਆਂ ਨੂੰ ਲੱਗ ਜਾਂਦੇ ਹਾਂ। ਫਿਰ ਸਾਨੂੰ ਦਿਨ ਵਿੱਚ ਜਦੋਂ ਵੀ ਵੇਲਾ ਮਿਲਦਾ ਹੈ, ਸਮਾਂ ਮਿਲਦਾ ਹੈ, ਇੱਕ ਵਾਰ ਚੌਂਕੜਾ ਮਾਰ ਕੇ ਇੱਕ ਮਨ ਚਿੱਤ ਇੱਕ ਹੋ ਕੇ ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਜ਼ਰੂਰ ਪੜ੍ਹਨੀ ਚਾਹੀਦੀ ਹੈ। mool mantar ਜੀ ਦਾ ਜਾਪ ਤਾਂ ਜ਼ਰੂਰ ਕਰਨਾ ਚਾਹੀਦਾ ਹੈ ਤੇ mool mantar ਦਾ ਜਾਪ ਤਾਂ ਆਪਾਂ ਤੁਰਦਿਆਂ ਫਿਰਦਿਆਂ ਕੰਮਕਾਰ ਕਰਦਿਆਂ ਵੀ ਕਰ ਸਕਦੇ ਹਾਂ, ਕਿਸੇ ਵੀ ਪ੍ਰਕਾਰ ਦੀ ਕੋਈ ਵੀ ਪਾਬੰਦੀ ਨਹੀਂ। ਤੀਸਰੀ ਗੱਲ ਕਿ mool mantar ਦਾ ਜਾਪ ਅਸੀਂ ਸ ਅਸੀਂ ਸਫ਼ਰ ਦੇ ਦੌਰਾਨ ਵੀ ਕਰ ਸਕਦੇ ਹਾਂ। ਪਾਠ ਸਾਡਾ ਗੁਰੂ ਘਰ ਦੇ ਵਿੱਚ ਫਿਰ ਜਲਦੀ ਹੀ ਪ੍ਰਵਾਨ ਹੋ ਜਾਵੇਗਾ। ਵੇਖੋ ਜੀ, ਪਹਿਲਾਂ ਵੀ ਕਈ ਲੋਕ ਆਖ ਦਿੰਦੇ ਹਨ ਕਿ ਸਾਡੇ ਮਨ ਦਾ ਪਿਆਰ ਦੀ ਭਾਵਨਾ ਬਹੁਤ ਜ਼ਿਆਦਾ ਹੈ ਗੁਰਬਾਣੀ ਦੇ ਪ੍ਰਤੀ, ਪਰ ਸਾਨੂੰ ਕਈ ਵਾਰ ਵੇਖਦੇ ਹੈ ਵੇਖਦਾ ਹੀ ਨਹੀਂ ਕਿ ਅਸੀਂ ਕਿੰਨੇ ਕੁ ਪਰਮਾਤਮਾ ਦੇ ਨਾਲ ਜੁੜੇ ਹੋਏ ਹਾਂ। ਪਰ ਪਰਮਾਤਮਾ ਤੇ ਸਾਡੇ ਅੰਦਰ ਦੀ ਭਾਵਨਾ ਨੂੰ ਵੇਖਦੇ ਹਨ ਤੇ ਜੇਕਰ ਅੰਦਰੋਂ ਅਸੀਂ ਮਾਲਕ ਦੇ ਨਾਲ ਜੁੜੇ ਹਾਂ ਤਾਂ ਫਿਰ ਸਾਨੂੰ ਯਾਦ ਕਰਨਾ ਨਹੀਂ ਪੈਂਦਾ, ਸਾਡੇ ਮਨ ਉੱਪਰ ਸਾਡਾ ਕੋਈ ਕੰਟਰੋਲ ਨਹੀਂ ਹੁੰਦਾ। ਉਹ ਸਾਡੇ ਕਹੇ ਤੋਂ ਬਿਨਾਂ ਹੀ ਗੁਰਬਾਣੀ ਦਾ ਸਿਮਰਨ ਸਾਡੇ ਅੰਦਰ ਚੱਲਦਾ ਹੈ, mool mantar ਦਾ ਜਾਪ ਚੱਲ ਰਿਹਾ ਹੁੰਦਾ ਹੈ, ਗੁਰਬਾਣੀ ਦਾ ਪਾਠ ਵੀ ਚੱਲਦਾ ਹੁੰਦਾ ਹੈ। ਅਸੀਂ mool mantar ਦਾ ਜਾਪ ਕਿਸੇ ਵੀ ਹਾਲਾਤ ਵਿੱਚ ਕਰ ਸਕਦੇ ਹਾਂ ਤਾਂ ਪਰਮਾਤਮਾ ਸਾਡੇ ਉੱਤੇ ਬਖਸ਼ਿਸ਼ਾਂ ਹਰ ਵੇਲੇ ਕਰਦੇ ਰਹਿੰਦੇ ਹਨ। ਸਾਧ ਸੰਗਤ ਜੀ, ਜਿੰਨਾ ਵੀ ਅਸੀਂ ਗੁਰਬਾਣੀ ਦਾ ਪਾਠ ਕਰਾਂਗੇ, ਗੁਰਬਾਣੀ ਦੀ ਵਿਚਾਰ ਕਰਾਂਗੇ, ਗੁਰਬਾਣੀ ਨੂੰ ਸਮਝਾਂਗੇ, ਓਨੀ ਹੀ ਸਾਡੇ ਉੱਤੇ ਕਿਰਪਾ ਪਰਮਾਤਮਾ ਜੀ ਦੀ ਹੋਵੇਗੀ, ਓਨੇ ਹੀ ਸਾਡੇ ਤਨ ਮਨ ਦੇ ਰੋਗ ਦੂਰ ਹੋਣਗੇ। ਕਿਉਂਕਿ ਜਿੱਥੇ ਗੁਰੂ ਦਾ ਨਾਮ ਹੈ, ਜਿੱਥੇ ਗੁਰੂ ਦੀ ਬਖਸ਼ਿਸ਼ ਹੈ, ਉੱਥੇ ਕਿਸੇ ਵੀ ਤਰੀਕੇ ਦੇ ਨਾਲ ਬਖਸ਼ਿਸ਼ਾਂ ਵਰਤ ਸਕਦੀਆਂ ਹਨ। ਕਿਸੇ ਵੀ ਤਰ੍ਹਾਂ ਦੀ ਸਾਡੀ ਜ਼ਿੰਦਗੀ ਵਿੱਚ ਘਾਟ ਨਹੀਂ ਰਹਿ ਜਾਵੇਗੀ। ਗੁਰੂ ਜੀ ਦੀਆਂ ਬਰਕਤਾਂ ਸਾਡੇ ਉੱਤੇ ਹਾਸਲ ਹੋ ਜਾਣਗੀਆਂ। ਅਕਾਲ ਪੁਰਖ ਜੀ ਦੇ ਚਰਨਾਂ ਚਰਨਾਂ ਦੀ ਆਪਣੇ ਆਪ ਨੂੰ ਧੂੜ ਸਮਝਣਾ ਚਾਹੀਦਾ ਹੈ। ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਚੱਲਦਾ ਹੋਵੇ, ਉੱਥੇ ਫਿਰ ਕਿਸੇ ਵੀ ਗੱਲ ਦੀ ਕਮੀ ਨਹੀਂ ਰਹਿ ਜਾਂਦੀ। ਅਸੀਂ ਕੰਮ ਕਾਰ ਕਰਦਿਆਂ, ਤੁਰਦਿਆਂ ਫਿਰਦਿਆਂ ਹੀ mool mantar ਦਾ ਜਾਪ ਕਰ ਸਕਦੇ ਹਾਂ। ਜੇਕਰ ਅਸੀਂ ਅੰਮ੍ਰਿਤ ਵੇਲੇ ਉੱਠ ਕੇ mool mantar ਦਾ ਜਾਪ ਕਰੀਏ ਤਾਂ ਜਿੰਨਾ ਕੁ mool mantar ਦਾ ਜਾਪ ਕਰਦੇ ਹਾਂ, ਉਸ ਤੋਂ ਜ਼ਿਆਦਾ ਸੌ ਗੁਣਾ ਫਲ ਪਰਮਾਤਮਾ ਜੀ ਸਾਨੂੰ ਬਖਸ਼ ਦਿੰਦੇ ਹਨ। ਸਾਡੇ ਮਨ ਦੇ ਵਿੱਚ ਅੰਮ੍ਰਿਤ ਵੇਲੇ ਹੀ mool mantar ਦਾ ਜਾਪ ਵਸਿਆ ਹੋਣਾ ਚਾਹੀਦਾ ਹੈ, ਤਾਂ ਦੇਖਣਾ ਸਾਡੇ ਉੱਤੇ ਪਰਮਾਤਮਾ ਜੀ ਦੀਆਂ ਬਖਸ਼ਿਸ਼ਾਂ ਹੋਣ ਲੱਗ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।